ਆ ਤੇ ਤੁਹਾਨੂੰ ਲੱਗਦਾ ਹੋਵੇਗਾ ਸ਼ਾਇਦ ਚੌਵੀ ਮਾਡਲ ਆ, ਪਰ ਇਹਦੀ ਮੋਟਰਸਾਈਕਲ ਦੀ ਅਸਲੀਅਤ ਕੀ ਆ, ਤੁਹਾਨੂੰ ਸਾਰੀ ਜਾਣਕਾਰੀ ਇਹ ਵੀਡੀਓ ਦੇ ਵਿੱਚ ਦਵਾਂਗੇ। ਹਾਰਨ ਵਗੈਰਾ ਵੀ ਵੀਰ ਨੇ ਸਪੈਸ਼ਲ ਦਿੱਲੀ ਤੋਂ ਮੰਗਾ ਕੇ ਲਵਾਏ ਆ। ਹਾਰਨ ਇੱਕ ਵਾਰ ਮਾਰ ਕੇ ਦਿਖਾਇਓ ਹਾਂ, ਕਿੰਨੀ ਕੁ ਆਵਾਜ਼ ਦੇਖਦੇ ਆ। ਸਤਿ ਸ੍ਰੀ ਅਕਾਲ ਜੀ, ਅੱਜ ਤੁਹਾਨੂੰ ਇਹ ਮੋਟਰਸਾਈਕਲ ਬਾਰੇ ਦੱਸਦੇ ਆ। ਦੇਖਣ ਨੂੰ ਇਹ ਮੋਟਰਸਾਈਕਲ ਦੀ ਦਿੱਖ ਆ ਜਿਵੇਂ ਬਹੁਤ ਸ਼ਾਨਦਾਰ ਮੋਟਰਸਾਈਕਲ ਆ ਤੇ ਤੁਹਾਨੂੰ ਲੱਗਦਾ ਹੋਵੇਗਾ ਸ਼ਾਇਦ ਚੌਵੀ ਮਾਡਲ ਆ, ਪਰ ਇਹਦੀ ਮੋਟਰਸਾਈਕਲ ਦੀ ਅਸਲੀਅਤ ਕੀ ਆ, ਤੁਹਾਨੂੰ ਸਾਰੀ ਜਾਣਕਾਰੀ ਇਹ ਵੀਡੀਓ ਦੇ ਵਿੱਚ ਦਵਾਂਗੇ। ਕਿੰਨੇ ਇੱਥੇ ਪੈਸੇ ਲੱਗੇ ਆ, ਕਿਵੇਂ ਮੋਡੀਫਾਈ ਹੋਇਆ। ਤੇ ਪਹਿਲਾਂ ਇਹਦੀ ਦਿੱਖ ਵੇਖੋ ਕਿੱਡੀ ਵਧੀਆ, ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ। ਤੇ ਜਿਹੜੇ ਵੀਰ ਨੇ ਮੋਟਰਸਾਈਕਲ ਤਿਆਰ ਕੀਤਾ ਵਾ, ਤੁਹਾਡੀ ਉਹਦੇ ਨਾਲ ਵੀ ਗੱਲ ਕਰਾਵਾਂਗੇ, ਕਿੰਨਾ ਖਰਚਾ ਆਇਆ, ਕਿੱਥੋਂ ਕਰਵਾਇਆ ਇਹ। ਤੇ ਹਾਰਨ ਵਗੈਰਾ ਵੀ ਵੀਰ ਨੇ ਸਪੈਸ਼ਲ ਦਿੱਲੀ ਤੋਂ ਮੰਗਾ ਕੇ ਲਵਾਏ ਆ। ਤੇ ਮੋਟਰਸਾਈਕਲ ਬਿਲਕੁਲ ਚੌਵੀ ਮਾਡਲ ਲੱਗ ਰਿਹਾ, ਜਿਵੇਂ ਕਿ ਮਹੀਨਾ ਕੀ ਹੋ ਗਿਆ ਆਂਦਾ ਲੈ ਕੇ ਨੂੰ। ਆਹ ਵੀਰ ਨੇ ਮੋਟਰਸਾਈਕਲ ਜਿਹੜਾ ਇਹ ਮੋਡੀਫਾਈ ਕੀਤਾ ਆਪੇ, ਇਹ ਮਕੈਨਿਕ ਆ ਵੀਰ। ਤੇ ਹੁਣ ਵੀਰ ਨੂੰ ਆਪਾਂ ਪੁੱਛਦੇ ਹਾਂ ਕਿ ਇੱਥੇ ਕਿੰਨਾ ਖਰਚਾ ਲੱਗਾ। ਤੇ ਹਾਂਜੀ ਵੀਰ, ਦੱਸੋ ਇੱਥੇ ਕੀ ਖਰਚਾ ਲੱਗਾ, ਕੀ ਕੀ ਕਰਾਇਆ ਇਹਦੇ ਤੇ?
ਇਹਤੇ ਲਾਈਟਾਂ ਲਵਾਈਆਂ, ਪੰਦਰਾਂ ਸੌ ਰੁਪਈਆ ਉਹਦਾ ਲੱਗਾ।
ਹਾਂਜੀ। ਅੱਛਾ।
ਇੱਕ ਹਾਰਨ ਲਵਾਇਆ ਆਪਾਂ, ਪੰਦਰਾਂ ਸੌ ਉਹਦਾ ਲੱਗਾ।
ਹਾਂਜੀ, ਆਵੜਾ ਇੱਧਰ ਆਇਓ। ਅੱਛਾ, ਪੰਦਰਾਂ ਸੌ ਦਾ ਹਾਰਨ ਲੱਗਾ।
ਹਾਂਜੀ।
ਅੱਛਾ।
ਇਹ ਦਿੱਲੀੋਂ ਮੰਗਾ ਕੇ ਆਪਾਂ ਲਵਾਇਆ ਵਾ।
ਹਾਂ, ਤੇ ਜਿਹੜੇ ਆ ਵੀਲ ਇਹ ਨਾਲ ਆਏ ਸੀਗੇ ਤੁਸੀਂ ਬਾਅਦ ਚ?
ਨਹੀਂ, ਇਹ ਬਾਅਦ ਚ ਪਵਾਏ, ਸਾਢੇ ਛੇ ਦੇ ਪਵਾਏ ਬਾਅਦ 'ਚ।
ਸਾਢੇ ਛੇ ਹਜ਼ਾਰ ਦੇ।
ਹਾਂਜੀ।
ਕਿੱਥੋਂ ਪਵਾਏ?
ਇਹ ਆਪਾਂ ਅੰਮ੍ਰਿਤਸਰ ਪਵਾਏ।
ਅੰਮ੍ਰਿਤਸਰੋਂ।
ਹਾਂਜੀ।
ਆਪ?
ਤੇ ਸਮੋਕ ਕਰਾਈ ਆ ਤੇ ਮਗਲੀਆਂ ਲਾਈਟਾਂ ਪਵਾਈਆਂ ਵਾ।
ਅੱਛਾ। ਹਾਂ, ਇਹ ਪੰਜ ਮਾਡਲ ਆ।
ਹਾਂਜੀ। ਹਾਂਜੀ।
ਤੇ ਜਿਹੜਾ ਕਲਰ ਇਹ ਕਿੱਥੋਂ ਕਰਾਇਆ, ਰੰਗ ਕਿੱਥੋਂ ਕਰਵਾਇਆ?
ਇਹ ਆਪਾਂ ਤਰਨ ਤਾਰਨ ਕਰਵਾਇਆ ਸੀ।
ਅੱਛਾ, ਓਰੀਜਨਲ ਚ ਕਰਵਾਇਆ ਜਾਂ ਵੈਸੇ ਸਾਦਾ ਹੀ?
ਹਾਂਜੀ। ਨਹੀਂ, ਨਹੀਂ ਨਾਲ ਕਰਵਾਇਆ।
ਅੱਛਾ, ਕਿੰਨੇ ਦਾ ਹੋਇਆ?
ਹਾਂਜੀ। ਇਹ ਆਪਣਾ ਦੋ ਹਜ਼ਾਰ ਰੁਪਇਆ ਲੱਗਾ ਇੱਥੇ।
ਅੱਛਾ, ਪੰਜ ਮਾਡਲ ਆ ਕੇ ਹੁਣ ਜਿਸ ਤਰ੍ਹਾਂ ਇਹ ਸਟਿੱਕਰ ਵਗੈਰਾ ਸਾਰੇ ਲਗਾਏ ਆ, ਕਿੰਨਾ ਖਰਚਾ ਆ ਗਿਆ ਉਹ ਮੋਟਰਸਾਈਕਲ ਦਾ ਟੋਟਲ?
ਹਾਂਜੀ। ਟੋਟਲ ਪੰਜੀ ਹਜ਼ਾਰ ਲੱਗ ਗਿਆ।
ਪੱਚੀ ਹਜ਼ਾਰ।
ਹਾਂਜੀ।
ਅੱਛਾ, ਇਹਨੂੰ ਤਿਆਰ ਕਰਨ ਦੇ ਤੱਕ।
ਹਾਂਜੀ।
ਤੇ ਪਾਸਿੰਗ ਵਗੈਰਾ ਦੀ ਹੈਗੀ ਹੈ ਜੀ?
ਹਾਂਜੀ।
ਕਾਗਜ਼ ਪੱਤਰਾਂ ਤੋਂ ਵੀ ਓਕੇ ਕਰਵਾ ਲਿਆ?
ਹਾਂਜੀ।
ਠੀਕ ਆ। ਤੇ ਤੁਹਾਡੇ ਹਿਸਾਬ ਨਾਲ ਮੋਟਰਸਾਈਕਲ ਨਵਾਂ ਲੈਣ 'ਚ ਫਾਇਦਾ ਜਾਂ ਇਦਾਂ ਹੀ ਇਸੇ ਇਸ ਤਰ੍ਹਾਂ ਪੁਰਾਣੇ ਮੋਟਰਸਾਈਕਲ ਹੁੰਦੇ ਆ ਉਹਨਾਂ ਨੂੰ ਆਪਾਂ ਤਿਆਰ ਕਰੀਏ ਉਹਦੇ 'ਚ ਫਾਇਦਾ?
ਨਹੀਂ, ਪੁਰਾਣੇ ਮੋਟਰਸਾਈਕਲ 'ਚ ਫਾਇਦਾ ਤਿਆਰ ਕਰਾਂਗੇ। ਕਿਉਂਕਿ
ਅੱਛਾ, ਜਿਹੜਾ ਇਹਦੇ ਇੰਜਣ 'ਚ ਕੋਈ ਜਿਸ ਤਰ੍ਹਾਂ ਹੁਣ ਇੰਜਣ ਇਹ ਕਮਜ਼ੋਰ ਹੁੰਦਾ ਵਾ, ਉਹ ਨਵੇਂ ਇੰਜਣ 'ਚ ਥੋੜ੍ਹਾ ਤੇ ਇੰਜਣ ਵੀ ਕਰਾਇਆ ਨਾਲ, ਇੰਜਣ ਦਾ ਕੰਮ ਵੀ ਕਰਾਇਆ?
ਹਾਂਜੀ।
ਅੱਛਾ, ਟੋਟਲ ਹੀ?
ਪੰਜ ਹਜ਼ਾਰ ਇੰਨੇ ਚ ਲੱਗ ਗਿਆ।
ਅੱਛਾ, ਪੰਜ ਹਜ਼ਾਰ।
ਹਾਂਜੀ।
ਫਿਰ ਤਾਂ ਨਵਾਂ ਹੀ ਹੋ ਗਿਆ ਸਾਰਾ ਕੁਝ।
ਹਾਂਜੀ।
ਤੇ ਜਿਹੜੇ ਟਾਇਰ ਸੀ, ਟਾਇਰ ਇਹ ਨਾਲ ਦੇ ਆ ਕਿ ਟਾਇਰ ਵੀ ਬਾਅਦ 'ਚ ਪਵਾਏ?
ਨਹੀਂ, ਟਾਇਰ ਨਾਲ ਦੇ।
ਅੱਛਾ, ਟਾਇਰ ਨਾਲ ਦੇ ਹੀ ਆ।
ਹਾਂਜੀ।
ਹੋਰ ਕੋਈ ਕੰਮ ਕਰਾਇਆ ਜਾਂ ਸ਼ੌਕਰ ਉੱਚੇ ਨੀਵੇਂ ਜਾਂ ਕੁਝ?
ਨਹੀਂ, ਹੋਰ ਕੋਈ ਨਹੀਂ।
ਠੀਕ ਆ। ਬਾਕੀ ਮੀਟਰ ਵੀ ਲੱਗਦਾ ਚੇਂਜ ਕਰਾਏ ਨਵੇਂ, ਨਵੇਂ ਮਾਡਲ ਦੇ ਹੀ ਆ, ਹੈਂ?
ਹਾਂਜੀ। ਹਾਂਜੀ।
ਠੀਕ ਆ। ਆਹ ਜਿਹੜੇ ਸੁੱਚ ਆ ਇਹ ਕਦਾ?
ਇਹ ਆਪਣਾ ਇੰਡੀਕੇਟਰਾਂ ਦਾ।
ਅੱਛਾ, ਹਾਰਨ ਇੱਕ ਵਾਰ ਮਾਰ ਕੇ ਦਿਖਾਇਓ ਹਾਂ, ਕਿੰਨੀ ਕੁ ਆਵਾਜ਼ ਦੇਖਦੇ ਆ।
ਹਾਂਜੀ।
ਠੀਕ ਹੈ, ਓਕੇ ਜੀ।